ਨੀਟੂ ਜੀ, ਨੋਟਾਂ ਦਾ ਹਾਰ ਕਿਉਂ ਫਾੜ ਦਿੱਤਾ ਫਿਰ?
ਨੀਟੂ ਜੀ ਨਾਲ ਗੱਲਬਾਤ
ਦੇਖੋ ਜੀ, ਪਤਾ ਕੀ ਗੱਲ ਹੈ, ਵਧਾਈਆਂ ਦੇਂਦੇ ਲੋਕੀ, ਕਹਿੰਦੇ ਵਧਾਈਆਂ ਲੈ ਲਓ, ਹਾਰਨ ਦੀਆਂ ਵਧਾਈਆਂ ਥੋੜੀ ਲੈਣੀਆਂ ਮੈਂ। ਹਾਰਨ ਦੀ ਵਧਾਈਆਂ ਕੌਣ ਲੈਂਦਾ ਸਰ? ਉਹ ਤੇ ਪਾਗਲ ਹੀ ਹੋ ਕੇ ਬੰਦਾ ਲੈਂਦਾ ਵਾ। ਪਰ ਮੈਂ ਇੱਕ ਸ਼ਰੀਫ ਬੰਦਾ ਵਾ, ਪਰ ਮੈਂ ਮੈਂ ਦੇਖੋ
ਚਲੋ।
ਹਾਰ ਹਾਰ ਆ ਗਿਆ।
ਨਾ ਯਾਰ,
ਦਲੇਰੀ ਰੱਖਣੀ ਆ, ਕੁਛ ਨਹੀਂ ਆ, ਕੁਛ ਨਹੀਂ।
ਨਹੀਂ ਯਾਰ।
ਫੋਨ ਫੇ ਕਿਉਂ ਤੋੜਿਆ ਹੈ ਫੋਨ?
ਭਾਜੀ, ਲੋਕੀ ਵਧਾਈਆਂ ਦਿੰਦੇ ਲੋਕੀ ਵਧਾਈਆਂ ਦਿੰਦੇ ਪਏ ਫੋਨ ਦੀ, ਫੋਨ ਦੇ ਵਿੱਚ ਲੋਕੀ ਵਧਾਈਆਂ ਦਿੰਦੇ ਪਏ, ਇਸ ਕਰਕੇ ਨਹੀਂ ਉਹ ਸਰ, ਮੈਂ ਹਾਰ ਦੀ ਥੋੜੀ ਵਧਾਈਆਂ ਲੈਣੀਆਂ।
ਦੋ ਫੋਨ ਤੋੜਦੇ ਆ।
ਕਿੰਨੀਆਂ ਵੋਟਾਂ?
ਨਹੀਂ, ਫਿਰ ਫੋਨ ਥੋੜੀ
ਸਤਾਹਠ ਵੋਟਾਂ ਵੀ।
ਸਤਾਹਠ ਵੋਟਾਂ ਪੈ ਗਈਆਂ, ਫਿਰ ਵੀ।
ਨਹੀਂ ਲੱਗਦਾ ਨਹੀਂ ਕਾ- ਪਿਛਲੇ ਵਾਰ ਨਾਲੋਂ ਜ਼ਿਆਦਾ ਪਈਆਂ?
ਨਹੀਂ ਸਰ, ਬਹੁਤ ਕੰਮ ਖਰਾਬ ਆਇਆ ਸਰ, ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ। ਕਿਉਂ ਕਿਉਂ
ਤੁਸੀਂ ਕਹਿ ਰਹੇ ਹੋ ਕਿ ਅਗਲੀ ਵਾਰ ਅਸੀਂ ਬੰਦੇ ਖੜੇ ਕਰਨੇ, ਲਿਆਣੇ ਕਿੱਥੋਂ ਏ?
ਬਹੁਤ ਮੁਸ਼ਕਲ।
ਚਲੋ ਆ ਜਾਓ, ਦੁਕਾਨ ਤੇ ਬਹਿਨੇ, ਪਾਣੀ ਪੂਣੀ ਪੀਂਦੇ ਆ, ਜਾਓ ਆਓ ਚਲੀਏ।
ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਤੈਂਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ।
ਤੁਹਾਨੂੰ ਵੀ ਰੋਣਾ ਆਂਦਾ ਪਿਆ ਨੀਟੂ ਜੀ, ਹੁਣ ਕੀ ਗੱਲ, ਕੀ ਹੋ ਗਿਆ?
ਰੋਣਾ ਨਹੀਂ ਆਉਂਦਾ ਸਰ।
ਕੀ ਗੱਲ ਹੋਈ?
ਉਹ ਵੈਸੇ ਹੀ ਮਨ ਜਿਹੜਾ ਥ- ਕੀ ਵੀ ਕੀ ਕਰੀਏ ਜੀ, ਹੁਣ ਲੋਕ ਪਸੰਦ ਨਹੀਂ ਕਰਦੇ, ਲੋਕੀ ਪੈਸੇ ਦੇ ਕੇ ਆਪਣੀ ਵੋਟ ਵੇਚ ਜਾਂਦੇ ਆ। ਪਰ ਇਹ ਨਹੀਂ ਪਤਾ ਬਾਅਦ ਚ ਲੀਡਰ ਕੋਲ ਅ, ਸ- ਸੜਕ ਦੀ ਸਮੱਸਿਆ, ਸੀਵਰ ਦੀ ਸਮੱਸਿਆ, ਪੈਪ ਦੀ ਸਮੱਸਿਆ ਜਾਂ ਕੋਈ ਵੀ ਸਮੱਸਿਆ ਲੈ ਕੇ ਜਾਵਾਂਗੇ, ਉਹਨਾਂ ਨੇ ਆਪਣੇ ਪੈਸੇ ਪੂਰੇ ਪੂਰੇ ਕਰਨੇ। ਅਕਾਊਂਟੈਂਟ ਕਰਦੇ ਆ ਕਿੰਨੇ ਰੁਪਏ ਸਾਨੂੰ ਵੋਟ ਪੈ ਗਈ। ਬਸ ਸਰ ਕੀ ਅਮ, ਉਹ ਲੋਕੀ ਲੋਕੀ ਵਧਾਈ ਦਿੰਦੇ ਪਏ ਉਸ ਫੋਨ ਦੇ ਉੱਤੇ।
ਵਾਅਦਾ ਕੀਤਾ।
ਸਿਮ ਕੱਢ ਲਿਆ ਭਾਜੀ, ਉਹਦੇ ਚ ਨਹੀਂ ਕੱਢਿਆ ਆਪਣਾ।
ਸਿਮ ਕੱਟ, ਸਿਮ ਤੋੜ ਤੋੜਤੀ।
ਭਾਜੀ, ਨੁਕਸਾਨ ਨਹੀਂ ਹੋ ਗਿਆ ਨੀਟੂ ਜੀ ਤੁਹਾਡਾ ਫਿਰ?
ਚਲੋ ਜੋ ਹੋ ਗਿਆ ਛੱਡੋ, ਹੁਣ ਕੀ ਕਰ।
ਪਹਿ- ਪਹਿਲਾਂ ਹੀ ਇੰਨਾ ਨੁਕਸਾਨ ਕਰ ਚੁੱਕੇ ਹੋ, ਇਲੈਕਸ਼ਨ ਤੋਂ ਪਹਿਲਾਂ ਪੈਸਾ ਖਰਾਬ ਕੀਤਾ, ਇਲੈਕਸ਼ਨ ਫਿਰ ਵੀ ਨਹੀਂ ਜਿੱਤ ਰਹੇ ਤੁਸੀਂ, ਫਿਰ ਵੀ ਚੌਥੇ ਰਾਉਂਡ ਚੋਂ ਬਾਹਰ ਕਿਉਂ ਆ ਗਏ, ਉਮੀਦ ਕਿਉਂ ਛੱਡੀ?
ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰਾ ਮਨ ਇੰਨਾ ਭਰ ਗਿਆ ਕਿ ਯਾਰ ਵੀ ਇੰਨੀਆਂ ਵੋਟਾਂ, ਕਮ ਸੇ ਕਮ ਇੱਕ ਦੋ ਵੋਟਾਂ ਕਰਦੇ, ਪੱਚੀ ਹਜ਼ਾਰ ਵੋਟ ਤੋਂ ਮੈਂ ਸੋਚਿਆ ਸੀ ਕਿ ਜਿੱਤਾਂਗਾ।
ਹੂੰ
ਉਹ ਕਹਿੰਦੇ ਸਾਡੀ ਵਾਰੀ ਤੇ ਲੱਗਦਾ ਹੈ ਰੱਬ ਸੁੱਤਾ ਹੀ ਰਹਿ ਗਿਆ। ਇਹ ਸਾਡੀ ਵਾਰੀ ਜਦੋਂ ਆਈ, ਰੱਬ ਪਤਾ ਨਹੀਂ ਕਿੱਥੇ ਸੌਂ ਗਿਆ ਵਾ।
ਹੂੰ
ਪਰ ਆਪਾਂ ਆਪਾਂ ਇਹ ਗੱਲ ਕਹਿਣੀ ਆ ਵੀ ਚਲੋ ਆ ਪਿੱਛੇ ਬੰਦਾ ਬੋਲਦਾ ਪਿਆ, ਇਹਦਾ ਰੱਬ ਜਾਗਦਾ ਪਿਆ। ਇਹਦਾ ਜਦੋਂ ਇਹਦੇ ਪੈਸੇ ਲੱਗੇ ਹੁੰਦੇ ਨਾ, ਇਹਨੇ ਚੀਕਾਂ ਮਾਰਨੀਆਂ ਸੀ ਸੜਕ ਤੇ, ਰਸਤੇ 'ਚ ਖੜੇ ਹੋ ਕੇ ਚੀਕਾਂ ਮਾਰਨੀਆਂ ਸੀਗੀਆਂ।
ਐਡਾ ਪੈਸਾ
ਮੈਂ ਨੌ ਵਾਰੀ ਮੈਂ ਮੈਂ ਨੌ ਵਾਰੀ ਹਾਰਿਆ, ਦਸਵੀਂ ਵਾਰੀ ਫੇਰ ਆ ਔਰ ਮੋਦੀ ਮੋਦੀ ਸਾਹਿਬ ਦੇ ਸਾਹਮਣੇ ਵਾਰਾਣਸੀ ਦੇ ਵਿੱਚ ਇਲੈਕਸ਼ਨ ਲੜਿਆ। ਜੇ ਤੇ ਇਹਦੇ ਵਿੱਚ ਦਮ ਹੈਗਾ ਤੇ ਇਹਨੇ ਦੁੱਧ ਪੀਤਾ ਆਪਣੀ ਮਾਂ ਦਾ, ਉੱਥੇ ਲੜ ਕੇ ਦਿਖਾਵੇ। ਮੈਂ ਇਕੱਲਾ ਸੀਗਾ ਸ਼- ਪੰਜਾਬ ਦੇ ਵਿੱਚ, ਇੱਕ ਇਕੱਲਾ ਬੰਦਾ, ਇੱਕ ਵਾ- ਇੱਕ ਵਾਲਮੀਕ ਇੱਕ ਇੱਕ ਵਾਲਮੀਕ ਸਮਾਜ, ਇੱਕ ਅ, ਰਵਿਦਾਸ ਸਮਾਜ ਵਿੱਚ ਹਿੰਦੂ, ਮੁਸਲਿਮ, ਸਿੱਖ ਸਾਰਿਆਂ ਦਾ ਭਰਾ ਉੱਥੇ ਜਾ ਕੇ ਲੜਿਆ, ਬੜੀ ਵੱਡੀ ਗੱਲ ਹੈ।
ਇੱਕੋ- ਇੱਕੋ ਨੀਟੂ ਛੱਡਣ ਵਾਲਾ ਮੋਦੀ ਦੇ ਖਿਲਾਫ ਲੜਿਆ
ਤੇ ਬਾਕੀ ਕੋਈ ਗੱਲ ਨਹੀਂ, ਮੈਂ ਨਾ ਇੱਕ ਤਾਂ ਹੋਰ ਗੱਲ ਕਰੂੰਗਾ, ਇੱਕ ਮੈਂ ਪਹਿਲਾਂ ਰੱਬ ਦਾ ਨਾਮ ਲੂੰਗਾ, ਫਿਰ ਬਾਅਦ ਤੁਹਾਡੇ ਨਾਲ ਗੱਲ ਕਰੂੰਗਾ ਜੀ।
ਕੋਈ ਨਹੀਂ, ਕੋਈ ਨਹੀਂ ਨੀਟੂ ਭਾਜੀ, ਕੋਈ ਨਹੀਂ, ਅਗਲੀ ਵਾਰੀ ਦੋ ਹਜ਼ਾਰ ਸਤਾਈ ਦੋ ਸਾਲ ਰਹਿ ਗਏ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇ ਵਿੱਚ ਜੈ ਮਸੀਹ ਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਜੈਕਾਰਾ ਬਾਬਾ ਲਾਲ ਬਾਦਸ਼ਾਹ ਸਰਕਾਰ ਦਾ। ਚਲੋ ਠੀਕ ਹੈ ਜੀ। ਬਾਕੀ ਇਹ ਹੈ ਜੀ, ਇਹ ਆ ਜੀ, ਦੇਖੋ ਹੁਣ ਬਾਕੀ ਅਸੀਂ ਹਾਰ ਚੁੱਕੇ ਹਾਂ, ਅਸੀਂ ਆਪਣੀ ਹਾਰ ਮੰਨਣ ਤਿਆਰ ਹੈ।
ਹਾਰ ਮੰਨ ਲਈ ਮਤਲਬ ਪਹਿਲਾਂ ਹੀ ਚਾਰ ਰਾਉਂਡਾਂ ਤੇ ਹੀ?
ਨਹੀਂ, ਨਹੀਂ ਤੇ ਚੱਕਰ ਚੱਕਰ ਹੈ ਨਾ, ਸਤਾਹਠ ਵੋਟਾਂ ਪਈਆਂ ਗਈਆਂ ਸਾਰੀਆਂ,
ਨੀਟੂ ਜੀ, ਹਲੇ ਚਾਰ ਰਾਊਂਡ ਹੋਏ ਨੇ, ਹਲੇ ਤਾਂ ਦਸ ਰਾਊਂਡ ਹੋਰ ਪਏ ਨੇ।
ਹੂੰ ਹੂੰ
ਉਹਨਾਂ ਨੂੰ ਕੀ ਕਰਾਂਗੇ ਸਰ?
ਨਹੀਂ ਤਾਂ ਫਿਰ ਦੋ ਹਜ਼ਾਰ ਸਤਾਈ 'ਚ ਫਿਰ ਤੁਹਾਨੂੰ ਕਿੰਨੀਆਂ ਪਾਉਂਗੀਆਂ ਫਿਰ?
ਜੇ ਸਾਡੇ ਨਾਲ ਜੇ ਅਸੀਂ ਜੇ ਅਸੀਂ ਲੁਧਿਆਣਾ ਛੱਡ, ਜਲੰਧਰ ਛੱਡ ਕੇ ਅਸੀਂ ਲੁਧਿ- ਲੁਧਿਆਣੇ ਵਿੱਚ ਵੋਟ ਪਾਈ ਆ, ਤੇ ਇਹਨਾਂ ਨਾਲ ਸ- ਇਹਨਾਂ ਨੇ ਸਰ ਸਾਡੇ ਨਾਲ ਚੱਲ- ਤੁਰਨਾ ਸੀ ਕਿ ਨਵਾਂ ਬੰਦਾ ਲਿਆਂਦੇ, ਬਦਲਾਵ ਲਿਆਓ। ਜੇ ਤੁਸੀਂ ਕੁਝ ਦੇਖਣਾ ਚਾਹੁੰਦੇ ਹੋ, ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਕਿਤੇ ਵੀ ਚੱਲ ਜੇ ਇਕੱਲਾ ਬੰਦਾ। ਜੇ ਸਾ- ਅਸੀਂ ਵੋਟਰ ਆ, ਸਾਡੇ ਜਿਹਦੇ ਵੋਟ ਪਾਉਂਦੇ ਆ, ਲੀਡਰ ਨੂੰ ਇਹ ਕਹਿਣਾ ਚਾਹੀਦਾ ਕਿ ਆਮ ਬੰਦੇ ਦੀ ਹਰ ਜਗ੍ਹਾ ਤੇ ਸੁਣਵਾਈ ਹੋਣੀ ਚਾਹੀਦੀ ਹੈ। ਜੇ ਨਹੀਂ ਹੋਏਗੀ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਇੱਥੇ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗਾ, ਉਦੋਂ ਕਦੀ ਜ਼ੁਲਮ ਜ਼ੁਲਮ ਹੋਇਆ ਦੇਖਿਆ?
ਹੂੰ ਹਾਂ
ਹੁਣ ਓਪੀ ਸ਼ਰਮਾ ਸਾਹਿਬ ਵੀ, ਉਹ ਵੀ ਬਹੁਤ ਘੈਂਟ ਬੰਦੇ ਆ ਆਪਣੇ ਅਹ, ਕਮਿਸ਼ਨਰ ਸਾਹਿਬ, ਪਰ ਦੇਖੋ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗਾ, ਉਦੋਂ ਕਿੰਨਾ ਲੋਕਾਂ ਦੀ ਸੁਣਵਾਈ, ਹਰ ਜਗ੍ਹਾ ਤੋਂ ਸੁਣਵਾਈ ਹੁੰਦੀ ਸੀ।
ਹੂੰ
ਅੱਜ ਦੀ ਡੇਟ 'ਚ ਪੰਜਾਬ ਦੇ ਵਿੱਚ ਕਿਤੇ ਕੋਈ ਸੁਣਵਾਈ ਨਹੀਂ ਗੀ, ਝੂਠੇ ਵਾਅਦੇ ਕੀਤੇ ਜਾਂਦੇ ਆ। ਮੈਂ ਉੱਦਾਂ ਦਾ ਬੰਦਾ ਨਹੀਂ, ਮੈਨੂੰ ਵੀ ਕਿਹਾ ਗਿਆ ਕਾਫੀ ਵੀ ਤੁਸੀਂ ਅਹ, ਇੱਕ ਪਾਰਟੀ ਵਿੱਚ ਆਓ, ਅਹ, ਤੁਹਾਨੂੰ ਚੇਅਰਮੈਨ ਬਣਾਤਾ ਜਾਏਗਾ, ਪਰ ਮੈਂ ਚੇਅਰਮੈਨ ਨਹੀਂ ਬਣਨਾ। ਮੈਂ ਲੋਕਾਂ ਦੇ ਇਨਸਾਫ ਕਰਨੇ ਆ, ਲੋਕਾਂ ਦਾ ਹੱਕ ਕਰਨੇ ਆ।
ਹੂੰ ਹੂੰ
ਮੈਨੂੰ ਕੀ ਹੈ ਜੇ ਨਹੀਂ ਕਹੋਗੇ? ਮੈਂ ਬਿਗ ਬੌਸ ਚੱਲਿਆ, ਮੈਂ ਫਿਲਮਾਂ ਗਾਣੇ ਚੱਲਿਆ, ਮੇਰਾ ਕੁਛ ਨਹੀਂ ਗਾ। ਮੇਰੀ ਫਿਲਮਾਂ ਕਈ ਚੱਲਦੀਆਂ ਪਏ, ਗਾਣੇ ਚੱਲਦੇ ਪਏ, ਨਹੀਂ ਤਾਂ ਨਾ ਸਹੀ। ਮੈਂ ਤਾਂ ਲੋਕਾਂ ਵਾਸਤੇ ਲੜਨਾ ਹੈ, ਆਮ ਬੰਦਾ ਬਣਨਾ ਮੈਂ, ਬਿਲਕੁਲ ਖਾਸ ਬੰਦਾ ਨਹੀਂ ਬਣਨਾ, ਆਮ ਬੰਦਾ ਇਹਨਾਂ ਵਿੱਚ ਰਹਿ ਕੇ ਇਹਨਾਂ ਨਾਲ ਗੱਲ ਕਰ ਬਾਤ ਕਰਕੇ ਫੇਰ ਆ। ਕਦੀ ਉਹ ਅੱਗੇ ਹੋ ਜਾਂਦਾ, ਕਦੀ ਉਹ ਅੱਗੇ ਹੁੰਦਾ, ਰੌਂਡ ਰੌਂਡ ਹੈ। ਬਾਕੀ ਪੈਸਿਆਂ ਦੇ ਸਿਰ ਤੇ ਵੋਟ ਦਿੱਤੀ ਜਾਂਦੀ ਹੈ।
ਨਹੀਂ, ਰਾਜਨੀਤੀ ਛੱਡ ਦੇਣੀ ਆ ਹੁਣ?
ਇੱਕ ਸ਼ਰੀਫੀ ਸ਼ਰੀਫ ਬੰਦੇ ਨੂੰ ਕੋਈ ਬੰਦਾ ਵੋਟ ਨਹੀਂ ਪਾਉਂਦਾ ਲੋਕੀ ਮਜ਼ਾਕ।
ਰਾਜਨੀਤੀ ਛੱਡੂਗੇ ਕਿ
ਲਗਾਤਾਰ ਲਗਾਤਾਰ ਦਸ ਵਾਰੀ ਹਾਰ ਕੇ ਗਿਆਰ੍ਹਵੀਂ ਵਾਰੀ ਹਾਰ ਰਹੇ ਹੋ।
ਰਾਜਨੀਤੀ ਛੱਡਣੀ ਆ ਹੁਣ ਫਿਰ? ਹੁਣ ਟੀਵੀ ਉਹ 'ਚ ਹੀ ਜਾਣਾ, ਨਾਟਕਾਂ ਗਾਣਿਆਂ 'ਚ ਹੀ ਜਾਣਾ ਕਿ ਰਾਜਨੀਤੀ 'ਚ ਰਹਿਣਾ?
ਗਿਆਰਵੀਂ
ਮੈਂ ਰਾਜਨੀਤੀ 'ਚ ਆ ਕੇ ਖੁਸ਼ ਹਾਂ। ਮੈਂ ਰਾ- ਮੈਂ ਫਿਲਮਾਂ 'ਚ ਨਹੀਂ, ਮੈਂ ਸੱਸ ਕੁੱਟਣੀ ਪਾਰਟ ਉਹਦੇ ਵਿੱਚ ਉਹਦੇ ਵਿੱਚ ਫਿਲਮਾਂ ਆ ਰਹੀਆਂ ਮੇਰੇ, ਕਾਫੀ ਫਿਲਮਾਂ ਆ ਰਹੀਆਂ, ਪਰ ਮੈਂ ਫਿਲਮਾਂ 'ਚ ਖੁਸ਼ ਨਹੀਂ ਗਾ।
ਖੁਸ਼ ਹੋ? ਨਹੀਂ, ਪਰ ਹੁਣ ਦਸ
ਮੈਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਕਿ ਜਿਹੜੇ ਵੱਡੇ ਵੱਡੇ ਐਮਐਲਏ ਹੁਣ ਦੇਖੋ, ਪੰਦਰਾਂ ਸੌ ਕਰੋੜ ਰੁਪਇਆ ਜਿਹੜਾ ਰਮਨ ਅਰੋੜਾ ਨੇ ਕੀਤਾ ਘਪਲਾ, ਸਰਕਾਰ ਕਰੇਗੀ ਕੁਛ?
ਹੂੰ ਹੂੰ ਹੂੰ
ਕਿਹਦਾ ਬੰਦਾ ਸੀਗਾ, ਕਿਹੜੇ ਕਿਹੜੇ ਬੰਦੇ ਸੀਗੇ ਵਿੱਚ, ਕਈ ਵੱਡੇ ਵੱਡੇ ਅਫਸਰ ਵੀ ਵਿੱਚ ਮਿਲੇ ਸੀਗੇ। ਮੈਂ ਬੜਾ ਪਰੇਸ਼ਾਨ ਆ ਭਾਜੀ, ਮੈਂ ਨਾ ਇੰਨਾ ਦੁਖੀ ਹੋਇਆ ਕੁਛ ਨਹੀਂ।
ਨੀਟੂ ਜੀ, ਲਗਾਤਾਰ ਦਸ ਵਾਰੀ ਹਾਰੇ, ਅੱਜ ਗਿਆਰ੍ਹਵੀਂ ਵਾਰੀ ਹਾਰ ਰਹੇ ਹੋ। ਹੁਣ ਤੁਸੀਂ ਅੱਗੋਂ ਅੱਗੋਂ ਫਿਰ ਇਲੈਕਸ਼ਨ ਲੜੋਗੇ?
ਦੇਖਾਂਗੇ ਜੀ ਅੱਗੇ।
ਦੋ ਹਜ਼ਾਰ ਸਤਾਈ ਦਾ ਤੁਹਾਡਾ ਕੀ ਕੀ ਇਰਾਦਾ ਦੋ ਹਜ਼ਾਰ
ਦੋ ਹਜ਼ਾਰ ਸਤਾਈ ਦੀ ਚੋਣਾਂ ਲੜੋਗੇ?
ਬੰਦੇ ਖੜੇ ਕਰਾਂਗੇ, ਇੱਕ ਸੌ ਸਤਾਰਾਂ ਬੰਦੇ ਖੜੇ ਕਰਾਂਗੇ, ਆਪਾਂ ਪ੍ਰਚਾਰ ਕਰਾਂਗੇ
ਸਤਾਈ ਦਾ?
ਕਿੱਥੋਂ ਲੈ
ਉਹਨਾਂ ਨੂੰ।
ਦੋ ਹਜ਼ਾਰ ਸਤਾਈ ਦੇ ਵਿੱਚ ਖੜੇ ਕਰੋਗੇ?
ਕੇ ਆਣਾ ਇੱਕ ਸੌ ਸਤਾਰਾਂ?
ਇੱਕ ਸੌ ਬੰਦੇ ਇੱਥੇ ਕਰੋੜਾਂ ਜ- ਜਨਤਾ ਬੰਦੇ ਨਹੀਂ ਸਾਡੇ ਨਾਲ ਤੁਰੂਗੇ, ਅਰਬਾਂ ਹਿਸਾਬ ਨਾਲ ਬੰਦੇ ਆ ਸਾਡਾ ਸਪੋਰਟ ਕਰਦੇ ਆ, ਉਹ ਸਾਡਾ ਤੁਰੂਗੇ ਨਹੀਂ?
ਇੱਕ
ਕਿਉਂ ਨਹੀਂ ਤੁਰ?
ਦੋ ਹਜ਼ਾਰ
ਅਸੀਂ ਕਿਹੜਾ ਕਿਸੇ ਮਾਂ ਮਾਰੇ, ਅਸੀਂ ਕਿਹੜਾ ਚੋਰ ਆ? ਅਸੀਂ ਤਾਂ ਲੋਕਾਂ ਵਾਸਤੇ ਲੜ ਰਹੇ ਆ। ਔਰ ਇੱਕ ਗਾਣਾ ਮੈਂ ਤੁਹਾਡੇ ਰੈਪ ਤੁਹਾਡੇ ਗਾ ਕੇ ਜਾਊਂਗਾ। ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ।
ਈਵੀਐਮ ਦੇ ਵਿੱਚ ਪਿਆ ਵੋਟਾਂ ਦਾ ਝਮੇਲਾ, ਰਲ ਮਿਲ ਸਰਕਾਰ ਸੁੱਟਿਆ ਨਹਿ ਲੇਤ ਦਲ। ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ। ਕਿ ਫਾਈਵ ਜੀ ਦੇ ਪਿੱਛੇ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਾਧੀ ਬੈਠੀ ਕਿਉਂ ਸਰਕਾਰ ਮੌਨ? ਕਿਆ ਮਜ਼ਾਕ ਹੈ ਕਿਆ? ਨੀਟੂ ਸ਼ਟਰਾਂ ਵਾਲਾ ਤਾਂ ਬੋਲੇ ਤਾਂ ਮਜ਼ਾਕ ਹੈ ਕਿਆ?
ਇਸ ਪ੍ਰਧਾਨ ਆ ਮੈਂ ਆਪ। ਦਸ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਮੇਰੀ ਬੁਕਿੰਗ ਸੀਗੀ, ਉੱਨੀ ਤਰੀਕ ਤੱਕ, ਪਰ ਮੈਂ ਅਠਾਰਾਂ ਤਰੀਕ ਨੂੰ ਆ ਗਿਆ ਇਲੈਕਸ਼ਨ ਵਾਲੇ ਦਿਨ। ਅਸੀਂ ਖੁਦ ਘੁੰਮਣ ਗਏ ਹੋਏ ਸੀਗੇ, ਪਰ ਸਾਰੀ ਦੁਨੀਆ ਘੁੰਮਣ ਗਈ ਵੋਟਾਂ ਕੋਲ। ਪੰਜਾਹ ਹਜ਼ਾਰ ਵੋਟ ਸਾਡੀ ਘੁੰਮਣ ਗਈ ਹੋਈ ਹੈ। ਇਸ ਟਾਈਮ ਵੀ ਸਾਡੀ ਵੋਟ ਡਲਹੌਜੀ ਬੈਠੀ, ਸ਼ਿਮਲੇ ਬੈਠੀ, ਮਨਾਲੀ ਬੈਠੀ ਹੋਈ। ਅਸੀਂ ਹੁਣ ਕੀ ਕਰੀਏ, ਦੱਸੋ?
ਅੱਛਾ, ਤੁਹਾਨੂੰ ਲੱਗਦਾ ਕਿ ਤੁਸੀਂ ਜਿਹੜੇ ਬੰਦੇ ਬਾਹਰ ਘੁੰਮਣ ਗਏ ਹੋਏ ਆ, ਉਹਨਾਂ ਕਰਕੇ ਹਾਰ ਰਹੇ ਹੋ?
ਹਾਂਜੀ, ਬਿਲਕੁਲ, ਅਸੀਂ ਉਹਨਾਂ ਕਰਕੇ ਹੀ ਹਾਰੇ ਹਾਂ।
ਜਿੱਤ ਰਹੇ ਸੀਗੇ ਤੁਸੀਂ।
ਜੇ ਇਹ ਇਲੈਕਸ਼ਨ ਛੁੱਟੀਆਂ ਤੋਂ ਬਾਅਦ ਜਾਂ ਛੁੱਟੀਆਂ ਤੋਂ ਪਹਿਲਾਂ ਪੈਂਦੇ ਤੇ ਅਸੀਂ ਇਸ ਟਾਈਮ ਨੀਟੂ ਸ਼ਟਰਾਂ ਵਾਲੇ ਨੂੰ ਐਮਐਲਏ ਦੀ ਸੀਟ ਤੇ ਦੇਖਦੇ। ਨਹੀਂ ਹਾਰਿਆ, ਇਹ ਹਾਰਿਆ ਵੀ ਜਿੱਤੇ ਵਰਗਾ ਹੈ।
ਪਹਿਲੇ ਟੁੱਟਿਆ ਰਿਹਾ ਹੈ।
ਇਹ ਹਾਰਿਆ ਵੀ ਬੰਦਾ ਜਿੱਤੇ ਵਰਗਾ ਹੈ, ਇਹ ਜਿੱਤ ਗਿਆ।
ਜਾ ਰਹੇ ਨੇ।
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਚਾਹੇ ਰਾਊਂਡ ਚਾਹੇ ਚਾਰ ਹੀ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ। ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ, ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ
ਪਾੜਤਾ ਨੋਟਾਂ ਦਾ ਹਾਰ ਪਾੜਤਾ? ਕੀ ਗੱਲ ਹੋ ਗਈ?
ਹਾਰ ਕੇ ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਕਿਸ ਗੱਲ ਦਾ ਗੁੱਸਾ?
ਆ ਕੀ ਕਰਤਾ ਜੀ?
ਚਾਰ ਰਾਉਂਡ ਹੋਏ ਆ, ਅਜੇ ਦਸ ਬਾਕੀ ਨੇ।